ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਬਲੌਂਗੀ ਤੋਂ, ਜਿੱਥੇ ਕਿ ਅੱਜ ਪੰਜਾਬੀ ਫਿਲਮੀ ਹਾਸਿਆ ਕਲਾਕਾਰ ਜਸਵਿੰਦਰ ਭੱਲਾ ਜੀ ਦਾ ਜੋ ਕੱਲ੍ਹ ਮੌਤ ਹੋ ਗਈ ਸੀ, ਉਹਨਾਂ ਦਾ ਅੱਜ ਅੰਤਿਮ ਸੰਸਕਾਰ ਬਲੌਂਗੀ ਵਿਖੇ ਅੱਜ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਨਾਮਵਰ ਫਿਲਮੀ ਐਕਟਰ ਵੀ ਪਹੁੰਚੇ ਹੈ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਜੁੜੇ ਹੋ ਤੁਸੀਂ ਸਾਡੇ ਚੈਨਲ SANDEEP SHORT NEWS Kurali ਦੇ ਨਾਲ। ਇਸ ਮੌਕੇ ਤੇ ਜੋ ਜਸਵਿੰਦਰ ਭੱਲਾ ਜੀ ਦੀ ਅੰਤਿਮ ਸੰਸਕਾਰ ਦੇ ਵਿੱਚ ਜੋ ਕਲਾਕਾਰ ਪਹੁੰਚੇ, ਗਿੱਪੀ ਗਰੇਵਾਲ, ਹਰਵੀਰ ਸੰਘਾ, ਵੀਨੂ ਢਿੱਲੋਂ, ਅਮਨ ਨੂਰੀ, ਜਸਵੀਰ ਜੱਸੀ, ਸਚਿਨ ਅਹੂਜਾ, ਰੌਸ਼ਨ ਪ੍ਰਿੰਸ, ਕਰਮਜੀਤ ਅਨਮੋਲ, ਗੁਰਪਾਲ ਸੁਰਾਪੁਰੀ, ਚਾਚਾ ਰੌਣਕੀ ਰਾਮ, ਗੁਰਪ੍ਰੀਤ ਘੁੱਗੀ ਤੇ ਜਿੰਮੀ ਸ਼ੇਰਗਿੱਲ ਤੇ ਅੰਤਿਮ ਅਰਦਾਸ ਦੇ ਵਿੱਚ ਜਿਨ੍ਹਾਂ ਵੱਲੋਂ ਹਾਜ਼ਰੀ ਲਗਾਈ ਜਾ ਰਹੀ ਹੈ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਜੁੜੇ ਰਹੋ ਸਾਡੇ ਚੈਨਲ SANDEEP SHORT NEWS Kurali ਦੇ ਨਾਲ।
ਅਫਸੋਸ ਬੜਾ ਹੋਇਆ ਜੀ, ਅੱਜ ਕੁਰ ਨਹੀਂ ਸਕਦੇ ਦੱਸਿਆ ਬਈ।
ਮੈਂ ਨਹੀਂ ਕਦੀ ਉਹਨੂੰ ਉਦਾਸ ਜਾਂ ਨਾਰਾਜ਼।
ਹੈਲੋ ਹੈਲੋ ਬਾਈ ਜੀ, ਮੈਂ ਤਾਂ ਹਜੇ ਇੱਥੇ ਸੰਸਕਾਰ ਤੇ ਹਾਂ, ਜਾਣਾ ਮੈਂ ਉੱਥੇ ਜਾ ਕੇ ਤੁਹਾਨੂੰ ਦੱਸਾਂ।
ਬਾਈ ਜੀ ਪਿੱਛੇ ਹੋ ਜਾਓ, ਬਾਕੀ ਨੇ ਵੀ ਦਰਸ਼ਨ ਕਰਨੇ ਆ ਮੇਰਾ ਵੀਰ ਨਾ, ਪਿੱਛੇ ਹੋ ਜਾਓ। ਆਹ ਡੈਲੀ ਤੋਂ ਨੀਚੇ।
ਸਾਈਡ ਹੋ ਸਾਈਡ ਹੋ ਯਾਰ, ਸਾਈਡ ਹੋ ਬਾਈ, ਸਾਈਡ ਹੋ ਜਾ ਯਾਰ ਬਾਈ, ਸਾਈਡ। ਤੇਰੇ ਕੋਲ ਕੀ ਹੈ? ਅੱਛਾ,
ਨਾ ਕੋ ਰਹੈ ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ। ਮਾਲਕ ਜੀਓ, ਵੀਰ ਜੀ, ਮਹਾਰਾਜ ਆਪ ਜੀ ਨੇ ਜਸਵਿੰਦਰ ਭੱਲਾ ਜੀ ਨੂੰ ਜਿੰਨੀ ਕੁ ਉਮਰ ਸੰਸਾਰ 'ਚ ਭੇਜਦਿਆਂ ਸਵਾਸਾਂ ਦੀ ਪੂੰਜੀ ਬਖਸ਼ਿਸ਼ ਕੀਤੀ ਸੀ, ਮਿਲੀ ਸਾਹਾਂ ਦੀ ਪੂੰਜੀ ਨੂੰ ਪੂਰੀ ਕਰਕੇ ਪੰਜ ਤੱਤਾਂ ਦੇ ਬਣੇ ਸਰੀਰ ਨੂੰ ਫਾਨੀ ਦੁਨੀਆ 'ਚ ਛੱਡ ਕੇ ਅਕਾਲ ਚਲਾਣਾ ਕਰਕੇ ਹਨ। ਇਸ ਵਕਤ ਸ਼ਮਸ਼ਾਨ ਘਾਟ ਵਿਖੇ ਤਿਨਾਂ ਦੇ ਪਾਰਥਿਕ ਸਰੀਰ ਦੇ ਸੰਸਕਾਰ ਲਈ ਉਹਨਾਂ ਦਾ ਪਰਿਵਾਰ, ਰਿਸ਼ਤੇਦਾਰ, ਸਕੇ ਸੰਬੰਧੀ, ਮਿੱਤਰ, ਸੱਜਣ, ਪ੍ਰਸ਼ੰਸਕ ਔਰ ਉਹਨਾਂ ਦੇ ਹਮ ਕਲਾਕਾਰ ਸੰਗਤੀ ਰੂਪ ਵਿੱਚ ਸੰਸਕਾਰ ਦੀ ਸੇਵਾ ਲਈ ਇਕੱਤਰ ਹੋਏ ਨੇ। ਚਿਤਾ ਤਿਆਰ ਹੈ, ਆਪ ਦਇਆ ਕਰੋ, ਚਿਤਾ ਨੂੰ ਅਗਨ ਭੇਟ ਕਰਨ ਦੀ ਆਗਿਆ ਬਖਸ਼ੋ। ਇਹਨਾਂ ਕੋਲੋਂ ਸੰਸਾਰ ਦਾ ਸਫ਼ਰ ਕਰਦਿਆਂ ਭੁੱਲਾਂ ਨੂੰ ਨਾ ਚਿਤਾਰਨਾ, ਅਸੀਂ ਕਲਯੁਗੀ ਜੀਵ ਹਾਂ।
ਸਾਡੀ ਮੱਤ ਗੁਸਤਾਖ ਹੈ, ਸਾਡੇ ਸੁਭਾਅ 'ਚ ਭੁੱਲਾਂ ਦਾ ਦੁਹਰਾਓ ਹੈ। ਆਪ ਮਾਲਕ ਬਖਸ਼ੰਦ ਹੋ, ਦਇਆ ਕਰਕੇ ਬਖਸ਼ੰਦਗੀ, ਆਤਮਿਕ ਸ਼ਾਂਤੀ, ਭਲੇ ਦੇ ਦਾਨ ਬਖਸ਼ਣੇ। ਲੇਖੈ ਕਤੈ ਨ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ। ਨਾਨਕ ਪਾਰ ਉਤਾਰ ਦੀ ਰਹਿਮਤ ਵਿਛੜੀ ਆਤਮਾ ਉੱਤੇ ਕਰਨੀ। ਮਗਰ ਪਰਿਵਾਰ, ਰਿਸ਼ਤੇਦਾਰ, ਸਕੇ ਸੰਬੰਧੀ, ਮਿੱਤਰ, ਸੱਜਣ, ਪ੍ਰਸ਼ੰਸਕਾਂ ਨੂੰ ਰਜ਼ਾ 'ਚ ਰਹਿਣ, ਭਾਣੇ ਨੂੰ ਸਹਿਣ ਦਾ ਬਲ ਬਖਸ਼ਣਾ, ਸਿਦਕ, ਸਬਰ, ਧੀਰਜ ਦੇ ਦਾਨ ਬਖਸ਼ਣੇ, ਆਪਣਾ ਸਿਧਾਂਤ ਸਭਨਾਂ ਨੂੰ ਦ੍ਰਿੜਾਉਣਾ। ਕਿਸ ਨਾਲ ਕੀਚੈ ਦੋਸਤੀ ਸਭ ਜੱਗ ਚੱਲਣ ਹਾਰ। ਸਾਰੀਆਂ ਸੰਗਤਾਂ ਤੇ ਰਹਿਮਤ ਕਰਨੀ, ਪਰਸਪਰ ਪਿਆਰ, ਮਨੁੱਖਤਾ ਦੀਆਂ ਕਦਰਾਂ ਕੀਮਤਾਂ, ਸਭਨਾਂ ਨੂੰ ਇਹ ਦਾਨ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ ਦੀਆਂ ਅਸੀਸਾਂ ਬਖਸ਼ਣੀਆਂ। ਕਰੋ ਦਇਆ, ਚਿਤਾ ਨੂੰ ਅਗਨ ਭੇਟ ਕਰਨ ਦੀ ਆਗਿਆ ਦਿਓ। ਸੇਈ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ। ਨਾਨਕ
ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਵਾਹਿਗੁਰੂ ਜੀ ਕਾ ਖਾਲਸਾ।
ਭਾਈ ਹੁਣ ਪਿੱਛੇ ਪਿੱਛੇ ਹੋ ਜਾਓ ਬਾਈ ਜੀ, ਥੋੜਾ ਖੁੱਲੇ ਹੋ ਜਾਓ ਜੀ।
ਵੀਰੇ ਯਾਰ। ਭਾਈ ਜੀ, ਹੁਣ ਪਿੱਛੇ ਹੋ ਜਾਓ ਪਲੀਜ਼। ਇੱਥੇ ਕੋਨੇ ਤੇ ਇੱਥੇ ਕੋਨੇ ਤੇ।
ਤੋਂ ਬਾਹਰ ਹੋ ਜੀ, ਬੇਨਤੀ ਹੈ ਸਾਰਿਆਂ ਨੂੰ, ਗੇਟ ਤੋਂ ਬਾਹਰ ਹੋ ਜਾਓ ਜੀ ਸਾਰੇ।
ਬਾਈ ਜੀ, ਪਿੱਛੇ ਹੋ।
ਸਾਰਿਆਂ ਨੂੰ ਬੇਨਤੀ ਹੈ ਜੀ।
ਬਾਈ ਜੀ, ਪਿੱਛੇ ਹੋ।
ਵਿਸ਼ੂ, ਵਿਸ਼ੂ, ਵਿਸ਼ੂ ਆ ਗਈ, ਵਿਸ਼ੂ, ਵਿਸ਼ੂ, ਉਹ ਸਾਈਡ ਤੇ ਕਰਾਈ।
ਦੇਖਿਓ ਜੀ।
ਆ ਜਾਓ ਵਿਸ਼ੂ।
ਸ਼ੈਡ ਤੋਂ ਬਾਹਰ ਹੋ ਜਾਓ ਜੀ, ਬੇਨਤੀ ਹੈ, ਪਲੀਜ਼ ਸ਼ੈਡ ਤੋਂ ਬਾਹਰ ਹੋ ਜਾਓ ਜੀ ਹੁਣ।
ਉਹ ਯਾਰ ਸਾਰਾ ਖੜ ਜਾ ਪਰਮ ਆਪਾਂ ਐ ਖੜ।
ਨੀਚੇ ਹੋ ਜਾਓ ਜੀ, ਨੀਚੇ ਭਾਈ ਜੀ, ਨੀਚੇ ਹੋ ਜਾਓ।
ਪਿੱਛੇ ਹੋ ਜਾਓ, ਖੁੱਲੇ ਖੁੱਲੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਜੀ, ਪਿੱਛੇ ਹੋ ਜਾਓ। ਸਾਰੇ ਪਿੱਛੇ ਕਰਾ ਦੇ, ਸਾਰੇ ਪਿੱਛੇ ਕਰਾ ਦੇ। ਥੱਲੇ ਹੋ ਜਾਓ, ਥੱਲੇ।
ਪਿੱਛੇ ਹੋ ਜਾਓ ਜੀ। ਆ ਸ਼ੈਡ ਤੇ, ਸ਼ੈਡ ਤੋਂ ਨਿਕਲ ਜਾਓ, ਸਾਰੇ ਜਣੇ ਨਿਕਲ ਜਾਓ। ਹਿੱਲੋ ਇਹਨਾਂ ਹੁਣ।
ਕੰਮ ਕਰ ਲਓ, ਅਸੀਂ ਕੰਮ ਕਰਨ ਆਏ ਭਾਜੀ।
ਵੱਡਾ ਕਰ ਲਓ, ਸਰਕਲ ਵੱਡਾ ਕਰ ਲਓ।
ਬਹੁਤ ਜਗ੍ਹਾ ਪਈ ਹੈ, ਪਲੀਜ਼। ਕਪੜਾ ਤਪੜੀ ਮੱਚ ਗਈ, ਨੁਕਸਾਨ ਹੋ ਜਾਊਗਾ।
ਜੋ ਬਾਈ ਪਿੱਛੇ ਹੋ।
ਥਾਂ ਛੱਡ ਦਿਓ ਦੋ ਚਾਰ ਚਾਰ ਫੁੱਟ ਪਿੱਛੇ ਆਉਣਾ ਭਾਜੀ, ਬਸ ਦੋ ਮਿੰਟ ਦਾ ਕੰਮ ਹੈ ਜ਼ਿਆਦਾ।
ਬਾਈ ਹੋ ਚਲੋ।
ਤੇ ਬਾਈ ਜੀ ਲੱਗਦਾ ਕੋਈ ਜਗ੍ਹਾ ਲੈ ਸਕਦਾ?
ਮਾਈਕ ਹੈ ਤੁਹਾਡੇ ਕੋਲ? ਮਾਰਾ ਸਾਈਡ ਬਾਈ, ਮਾਈਕ ਦਾ ਨਹੀਂ ਦੇਖੀ ਵੀਰੇ।
ਉਹਨਾਂ ਨੇ ਪਾਠ ਆਰੰਭ ਕਰਨਾ ਹੈ। ਸਾਰਿਆਂ ਨੂੰ ਬੇਨਤੀ ਹੈ, ਪਿੱਛੇ ਆ ਜਾਓ ਉੱਪਰ।
ਜੀ ਅੱਛੇ ਕਰਮ ਕਰੋ। ਲਿਖਦੇ ਵਾਹਦ ਆਰਟਿਸਟ ਜਿਨ੍ਹਾਂ ਨੂੰ ਸਕ੍ਰਿਪਟ ਦੇ ਆਸਰੇ ਨਹੀਂ, ਜਦੋਂ ਕੰਮ ਸ਼ੁਰੂ ਹੋ ਜਾਂਦਾ ਤਾਂ ਆਮਦ ਹੁੰਦੀ ਸੀ ਔਰ ਜੁਮਲੇ।
ਕੋਈ ਗੱਲਬਾਤ ਨਹੀਂ ਕਿ ਪਰਿਵਾਰ ਇਸ ਕੰਡੀਸ਼ਨ 'ਚ ਨਹੀਂ। ਜਸੂ ਭਾਈ ਰੋਲ। ਭਾਵੁਕ ਕਰਨ ਵਾਲੇ ਦ੍ਰਿਸ਼ ਇੰਡਸਟਰੀ ਦੇ ਪੰਜਾਬ।
ਕੀ ਕਹਿਣਾ ਚਾਹੁੰਦੇ ਹੋ ਅੱਜ ਅਸੀਂ ਜਸਵਿੰਦਰ ਭੱਲਾ?
ਜੀ ਦੇਖੋ, ਯੂਕੇ ਬਹੁਤ ਸਾਰੇ ਜਿੰਨੇ ਵੀ, ਸਿਰਫ ਯੂਕੇ ਦੇ ਵਿੱਚ ਨਹੀਂ, ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਸਾਰੇ ਐਨ ਆਰ ਆਈਜ਼ ਨੇ, ਪੰਜਾਬੀ ਉੱਥੇ ਵਸਦੇ ਨੇ, ਜੋ ਜਸਵਿੰਦਰ ਭੱਲਾ ਜੀ ਦੀ ਅਦਾਕਾਰੀ ਤੋਂ, ਉਹਨਾਂ ਦੇ ਹਾਸ, ਸਿਰਫ ਉਹਨਾਂ ਦੇ ਹਾਸਿਆਂ ਦੇ ਕਰਕੇ ਨਹੀਂ, ਅਸੀਂ ਸਾਰੇ ਉਹਨਾਂ ਦੇ ਨਾਲ ਹੀ ਹੱਸਦੇ ਸੀਗੇ। ਜੋ ਉਹਨਾਂ ਦੀ ਦੇਣ ਹੈਗੀ ਆ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਮਾਂ ਬੋਲੀ ਨੂੰ, ਇਹ ਅਨਮੋਲ ਹੈ। ਤਾਂ ਤਦੀ ਮੈਂ ਉਚੇਚੇ ਤੌਰ 'ਤੇ ਇੱਥੇ ਆਪਣੇ ਨਿੱਜੀ ਫੇਰੀ 'ਤੇ ਯੂਕੇ ਤੋਂ ਆਇਆ ਹੋਇਆ ਸੀ, ਪਰ ਮੈਂ ਇੱਥੇ ਸਾਡੇ ਚਾਚਾ ਜੀ ਸਰਦਾਰ ਪਰਮਜੀਤ ਸਿੰਘ ਜੀ ਰਾਏਪੁਰ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨੇ ਆਦਮਪੁਰ ਤੋਂ, ਉਹਨਾਂ ਦੇ ਨਾਲ ਮੈਂ ਸੋਚਿਆ ਕਿ ਮੈਂ ਇੱਥੇ ਆ ਕੇ ਖੁਦ ਇੱਥੇ ਸ਼ਮਸ਼ਾਨ ਘਾਟ ਆ ਕੇ ਉਹਨਾਂ ਨੂੰ ਅੰਤਿਮ ਵਿਦਾਇਗੀ ਅਸੀਂ ਦਈਏ, ਤਾਂ ਇਹ ਇੱਕ ਸੱਚੀ ਜਿਹੜੀ ਸ਼ਰਧਾਂਜਲੀ ਹੈ ਉਹਨਾਂ ਨੂੰ ਦੇਣਾ ਸਾਡਾ ਸਾਰਿਆਂ ਦਾ ਬਣਦਾ ਆ। ਤਾਂ ਮੈਨੂੰ ਬਹੁਤ ਬਹੁਤ ਦੁੱਖ ਹੋਇਆ, ਜਿੱਦਾਂ ਬਹੁਤ ਸਾਰੇ ਜਿੰਨੇ ਵੀ ਬਾਹਰ ਐਨ ਆਰ ਆਈ ਵਸਦੇ ਨੇ, ਪੰਜਾਬੀ ਪ੍ਰੇਮੀ ਨੇ, ਪੰਜਾਬੀ ਸੱਭਿਆਚਾਰ ਦੇ ਨਾਲ, ਪੰਜਾਬ ਦੀ ਮਿੱਟੀ ਦੇ ਨਾਲ ਜੁੜੇ ਨੇ। ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਦੁੱਖ ਹੈ, ਤਾਂ ਪਰਮਾਤਮਾ ਭੱਲਾ ਸਾਹਿਬ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਤੇ ਸਰ, ਬਹੁਤ ਸਾਰੀਆਂ ਨੜਿੰਨਵੇਂ ਪਰਸੈਂਟ ਫਿਲਮਾਂ ਜਿਹੜੀਆਂ ਯੂਕੇ 'ਚ ਸ਼ੂਟ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਹੈ ਪੰਜਾਬੀ, ਤੇ ਉੱਥੇ ਵੀ ਕੋਈ ਆਪਣੇ ਵੱਲੋਂ ਕੋਈ ਭੱਲਾ ਸਾਹਿਬ ਦੀ ਕੋਈ ਯਾਦ ਦੇ ਵਿੱਚ ਕੋਈ ਲਾਇਬ੍ਰੇਰੀ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਕੋਈ ਬਣਾਉਂਗੇ ਜੀ?
ਜੀ ਦੇਖੋ, ਮੈਨੂੰ ਪਤਾ ਕਿ ਉੱਥੇ ਜਿੰਨੇ ਵੀ ਪੰਜਾਬੀ ਪ੍ਰੇਮੀ ਨੇ, ਉਹ ਅਲੱਗ-ਅਲੱਗ ਉੱਥੇ ਸਮਾਗਮ ਹੋਣਗੇ। ਉਹ ਜੋ ਬਣਦੀ ਜੋ ਯਾਦਗਾਰ ਆ ਜਾਂ ਉਹਨਾਂ ਨੂੰ ਜੋ ਵੀ ਬਣਦਾ ਉਹਨਾਂ ਦਾ ਮਾਣ ਸਤਿਕਾਰ ਆ, ਉਹ ਸਿਰਫ ਹੁਣ ਨਹੀਂ, ਮੈਨੂੰ ਪਤਾ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਹੀ ਪਿਆਰ ਦੇ ਨਾਲ, ਬਹੁਤ ਹੀ ਮਿੱਠੇ ਅੰਦਾਜ਼ ਦੇ ਨਾਲ ਉਹਨਾਂ ਨੂੰ ਯਾਦ ਕੀਤਾ ਜਾਵੇਗਾ।
ਠੀਕ, thank you.
Punjab ਸਰਕਾਰ ਵੱਲੋਂ ਅ, ਬਤੌਰ ਡਿਪਟੀ ਕਮਿਸ਼ਨਰ ਪੰਜਾਬ ਇੰਡਸਟਰੀ ਦੇ ਬਹੁਤ ਹੀ ਜਾਣੇ ਮਾਨੇ ਸਿਤਾਰੇ ਜਸਵਿੰਦਰ ਭੱਲਾ ਜੀ ਦੀ ਅ, ਸੰਸਕਾਰ ਦੇ ਮੌਕੇ ਤੇ ਇੱਥੇ ਸ਼ਰਧਾਂਜਲੀ ਦੇਣ ਲਈ ਆਏ ਹਾਂ। ਸਾਨੂੰ ਸਾਰਿਆਂ ਨੂੰ ਹੀ ਉਹਨਾਂ ਦੀ ਮੌਤ ਦਾ ਬਹੁਤ ਦੁੱਖ ਹੈ, ਉੱਥੇ ਹੀ ਅ, ਸਾਨੂੰ ਨਾਜ਼ ਵੀ ਹੈ, ਉਹ ਹਮੇਸ਼ਾ ਹੀ ਅਮਰ ਰਹਿਣਗੇ। ਜਿਹੜੀ ਉਹਨਾਂ ਦੀ ਇੰਡਸਟਰੀ ਨੂੰ ਦੇਣ ਹੈ, ਪੰਜਾਬੀ ਇੰਡਸਟਰੀ ਨੂੰ, ਕਾਮੇਡੀ ਨੂੰ, ਉਹਨੂੰ ਕੋਈ ਨਹੀਂ ਭੁੱਲ ਸਕਦਾ। ਤੇ ਮੈਂ ਇਸ ਮੌਕੇ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ, ਉਹਨਾਂ ਦੀ ਸਾਰੀ ਫੈਨ ਫੋਲੋਇੰਗ ਨੂੰ, ਸਾਰਿਆਂ ਨੂੰ ਹੀ ਅ, ਸਾਰਿਆਂ ਦੇ ਨਾਂ ਹੀ ਦੁੱਖ ਵੀ ਸਾਂਝਾ ਕਰਦੇ ਹਾਂ ਤੇ ਨਾਲ ਹੀ ਇਹ ਵੀ ਕਹਿੰਦੇ ਕਿ ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ ਤੇ ਉਹ ਇਸ ਤਰ੍ਹਾਂ ਹੀ ਹਮੇਸ਼ਾ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਨਗੇ ਤੇ ਅਮਰ ਰਹਿਣਗੇ।